ਔਰ ਜੋ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ ਕਿਤੇ ਬਹੁਤ ਹੀ ਚੰਗੇ ਰਿਜ਼ਲਟ ਜਿਹੜੇ ਪੰਜਾਬ ਦੇ ਵਿੱਚ ਆਏ ਨਾ ਇਕੱਲਾ ਪ੍ਰਸ਼ਾਸਨ ਲੜ ਸਕਦਾ ਨਾ ਇਕੱਲੇ ਲੋਕ ਲੜ ਸਕਦੇ ਆ ਤਿੰਨ ਧਿਨੀ ਲੜਾਈ ਤੇ ਤਿੰਨ ਧਿਰਾਂ ਇਸ ਲੜਾਈ ਦੇ ਵਿੱਚ ਸਿਗਿਆ ਪੰਜਾਬ ਦੇ ਵਿੱਚੋਂ ਪੰਜਾਬ ਸਰਕਾਰ ਸਦਾਤਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ ਉਹ ਨਸ਼ਾ ਖਤਮ ਕਰਨ ਦੇ ਵਿੱਚ ਕੰਮ ਜਾ ਪਹੂਗੀ ਤਤਸ ਮੰਨਦਾ ਤਾਂ ਫੋਟੋ ਕਿ ਗੁੜਗਾ ਸਾਹਿਬ ਫੜ ਕੇ ਆਏ ਸੀਗੇ ਆ ਕੰਗਦ ਅਸੀਂ ਦੱਸ ਸਕਦੇ ਰਾਜੇ ਬੜੇ ਡੋੜੀ ਪ੍ਰਤਾਪ ਬਾਜਵੇ ਹੋੜੀ ਤੇ 5 ਸਾਲ ਉਹਨਾਂ ਦੀ ਸਰਕਾਰ ਬਣ ਕੇ ਜਿੱਤਾ ਵੋਗੇ ਦੇ ਵਿੱਚ ਜਿਹੜਾ ਦੁੱਧ ਨਸ਼ਿਆਂ ਦੇ ਬਦੁੱਧ ਜਿਹੜਾ ਦੂਸਰਾ ਪੜਾਅ ਸ਼ੁਰੂ ਕੀਤਾ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕਲ ਵਿਲੇਜ ডিফেন্স ਕਮੇਟੀਆਂ ਦੇ ਮੈਂਬਰਾਂ ਨੂੰ ਦੁਬਾਰਾ ਜਿਹੜੀ ਓਥ ਸੌਂਚਕਾਈ ਗਈ ਪੰਜਾਬ ਵਿੱਚੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਪਿਛਲੇ ਸਾਲ 1 ਮਾਰਚ ਨੂੰ ਪੰਜਾਬ ਸਰਕਾਰ ਨੇ ਮਾਨ ਸਾਹਿਬ ਦੀ ਸਰਕਾਰ ਨੇ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਦਾ ਐਦ ਲੈ ਸੀਗਾ। ਅਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸ਼ੁਰੂ ਕੀਤਾ ਸੀਗਾ ਜਿਹੜੇ ਬਹੁਤ ਹੀ ਚੰਗੇ ਰਿਜ਼ਲਟ ਜਿਹੜੇ ਪੰਜਾਬ ਦੇ ਵਿੱਚ ਆਏ। ਜੁੱਧ ਨਸ਼ਿਆਂ ਦੇ ਵਿਰੋਧ ਦੇ ਵਿੱਚ ਜਿੱਥੇ ਬੜੇ ਬੜੇ ਵੱਡੇ ਸਮਗਲਾਂ ਨੂੰ ਫੜ ਕੇ ਜੇਲਾਂ ਤੋਂ ਸੁਟਿਆ ਗਿਆ। ਸਮਗਲਾਂ ਦੇ ਘਟ ਆਏ ਗਏ ਪੱਛੇ ਦਰਜ ਕੀਤੇ ਗਏ ਉੱਥੇ ਲੋਕਾਂ ਨੂੰ ਜਾਗਰਿਤ ਕਰਨ ਵਾਸਤੇ ਪੰਜਾਬ ਦੇ ਹਜ਼ਾਰਾਂ ਪਿੰਡਾਂ ਦੇ ਵਿੱਚ ਧਵਾਗ ਦੇ ਵਿਰੋਧ ਨਕਸ਼ੇ ਦੇ ਵਿਰੋਧ ਜੱਤਾਂ ਕੀਤੀਆਂ ਗਈਆਂ ਉਹਦੇ ਦੀ ਸਭ ਤੋਂ ਇੰਪੋਰਟੈਂਟ ਗੱਲ ਹਰ ਪਿੰਡ ਦੇ ਵਿੱਚ ਪੰਜਾਬ ਦੇ ਹਰ ਪਿੰਡ ਤੇ ਪੰਜਾਬ ਦੇ ਹਰ ਸ਼ਹਿਰ ਦੀ ਹਰ ਵਾਰ ਦੇ ਵਿੱਚ 10-10 ਮੈਂਬਰੀ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਜਿਨ੍ਹਾਂ ਨੇ ਨਸ਼ਿਆਂ ਦੀ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਜਾਗਰੂਕਤ ਵੀ ਕੀਤਾ ਉਹਦੇ ਇਸ ਲੜਾਈ ਦੇ ਵਿੱਚ ਪੰਜਾਬ ਪੁਲਿਸ ਔਰ ਜ਼ਿਲ੍ਹਾ ਪ੍ਰਸ਼ਾਸਨ ਕਿਉਂਕਿ ਲੜਾਈ ਨਾਕल्ली ਪੰਜਾਬ ਪੁਲਿਸ ਲੜ ਸਕਦੀ ਆ ਨਾਕੱਲਾ ਪ੍ਰਸ਼ਾਸਨ ਲੜ ਸਕਦਾ ਨਾਕੱਲੇ ਲੋਕ ਲੜ ਸਕਦੇ ਆ ਤਿੰਨ ਧਿਰੀ ਲੜਾਈ ਤੇ ਤਿੰਨ ਧਿਰਾ ਇਸ ਲੜਾਈ ਦੇ ਵਿੱਚ ਸੀ ਗਿਆ ਜਿਹਦੇ ਚ ਸਭ ਤੋਂ ਅਹਿਮ ਰੋਲ ਵਿਲੇਜ ডিফেন্স ਕਮੇਟੀਆਂ ਨੇ ਅਦਾਇਆ ਔਰ ਵਿਲੇਜ ডিফেন্স ਕਮੇਟੀਆਂ ਦੇ ਉਹਨਾਂ ਦੀ ਸ਼ਿਕਾਇਤਾਂ ਤੇ ਉਹਨਾਂ ਨੇ ਆਪ ਆਪਣੇ ਪਿੰਡਾਂ ਦੇ ਵਿੱਚ ਆਪਣੇ ਇਲਾਕਿਆਂ ਦੇ ਵਿੱਚ ਜਿਹੜੇ ਬੰਦੇ ਨਸ਼ਾ ਵੇਚਦੇ ਸੀਗੇ ਉਹਨਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਉਹਦੇ ਬੜੀ ਖੁਸ਼ੀ ਦੀ ਗੱਲ ਹੈ ਪਹਿਲਾਂ ਲੋਕ ਨਹੀਂ ਔਰਦੇ ਨਸ਼ਿਆਂ ਦੇ ਵਿਰੁੱਧ ਕੱਲ ਤੁਸੀਂ ਵੇਖਿਆ ਕਿਦਾਂ ਹਜ਼ਾਰਾਂ ਪੰਜਾਬ ਦੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਜਿਹੜੇ oath ਲੈਣ ਲਈ ਮੋਗੇ ਪਹੁੰਚੇ ਸੀਗੇ ਕਿੰਨਾ ਤਸ਼ਾਹ ਸੀਗਾ ਉਹ ਸਾਡੀ ਸਮਝ ਸੀਗੀ ਤੇ ਜਿੰਨਾ ਚਿਰ ਤੱਕ ਲੋਕ ਨਹੀਂ ਉੱਠਦੇ ਉਹਨਾਂ ਚਿਰ ਤੱਕ ਨਸ਼ਾ ਖਤਮ ਨਹੀਂ ਕੀਤਾ ਜਾ ਸਕਦਾ ਸੋ ਕੱਲ ਜਿਹੜਾ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਆ ਦਾ ਇਕੱਠ ਹੋਇਆ ਸਾਡਾ ਇੱਕ ਇਤਿਹਾਸਕ ਕੱਠ ਔਰ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਲਈ ਦੂਸਰੇ ਪੜਾ ਦੀ ਸ਼ੁਰੂਆਤ ਹੈ ਔਰ ਲਾਜ਼ਮੀ ਇਸ ਦੂਸਰੇ ਪੜਾ ਦੀ ਸ਼ੁਰੂਆਤ ਦੇ ਨਾਲ ਅਸੀਂ ਪੰਜਾਬ ਦੇ ਵਿੱਚੋਂ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਹੈ ਉਹ ਨਸ਼ਾ ਖਤਮ ਕਰਨ ਦੇ ਵਿੱਚ ਕਾਮਯਾਬ ਹੋਊਗੀ ਉਹਦੇ ਬੜੀ ਹਿਦਾਨਗੀ ਮੈਂ ਅੱਜ ਦਿਖਵਾਦਾ ਪਰਦਾ ਸੀਗਾ ਮੈਨੂੰ ਬੜੀ ਹਿਦਾਨਗੀ ਹੋਈ ਕਿ ਪੰਜਾਬ ਦੇ ਲੋਕ ਨਸ਼ਿਆਂ ਦੇ ਖਿਲਾਫ ਉੱਠੇ ਆ ਪਰ ਪੰਜਾਬ ਦੇ ਵਿਰੋਧੀ ਧਿਰਾਂ ਦੇ ਲੀਡਰ ਜਿਹੜੇ ਆ ਉਹਨਾਂ ਦੇ ਧਿਰਾਂ ਦੇ ਵਿੱਚ ਬਹੁਤ ਪੀੜ ਹੋਈ ਉਹ ਤਾਂ ਜਿਆਦਾ ਬਖਵਾਗੇ ਉਹ ਤੇ ਦੇਖ ਕੇ ਰਹਾ ਹੋਗੇ ਵੀ ਇਹ ਕੀ ਬੜਿਆ ਪੰਜਾਬ ਦੇ ਵਿੱਚ ਹੁਣ ਉਹ ਪੁੱਠੇ ਸਿੱਧੇ ਬਿਆਨ ਦੇ ਰਹੇ ਆ ਬਿਆਨ ਦੇਣ ਤੋਂ ਪਹਿਲਾਂ ਇਹ ਕੋਈ ਨਸ਼ੇ ਦੀ ਅੱਜ ਦੀ ਪ੍ਰੋਬਲਮ ਨਹੀਂ ਇਹ ਪਿਛਲੇ 15-20 ਸਾਲ ਤੋਂ ਵੱਡੀ ਪ੍ਰੋਬਲਮ ਹੈ ਜਿਹੜੇ ਬੰਦੇ ਮੋਗਿਆ ਦੀ ਰੈਲੀ ਤੇ ਕਮੈਂਟ ਕਰਦੇ ਨੇ ਕਾਲੀਦਾਲ ਵਾਲੇ ਉਹ ਦੱਸ ਸਕਦੇ ਆ ਕਿ 10 ਸਾਲ ਦੇ ਵਿੱਚ ਜਦੋਂ ਉਹਨਾਂ ਦੀ ਸਰਕਾਰ ਸੀਗੀ ਉਹਨਾਂ ਕਿਸੇ ਨਸ਼ਾ ਸਮਗਲਦੂਚ ਪੇੜ ਵੀ ਮਾਰੀ 5-10 ਦਾ 5000 ਰਾਇਆ ਕਰ ਤੱਕ ਮੰਨਦਾ ਸੈਂਸੋਰ ਕਿਉਂਕਿ ਗੁਦਕਾ ਸਾਹਿਬ ਫੜ ਕੇ ਆਏ ਸੀਗੇ ਆ ਕਾਂਗਰਸ ਹੀ ਦੱਸ ਸਕਦੇ ਰਾਜੇ ਬੜੇ ਡੋੜੀ ਪ੍ਰਤਾਪ ਬਾਜਵੇ ਹੋੜੀ ਕਿ 5 ਸਾਲ ਉਹਨਾਂ ਦੀ ਸਰਕਾਰ ਨੇ ਕੀ ਕੀਤਾ 5 ਸਾਲਾਂ ਚ ਕੋਈ ਮਾਚ ਕੀਤਾ ਹੋਵੇ ਨਸ਼ਿਆਂ ਦੇ ਖਿਲਾਫ ਕੋਈ ਲੋਕਾਂ ਨੂੰ ਜਾਗਰਿਤ ਕੀਤਾ ਹੋਵੇ ਕਿ ਸਮਗਲਨ ਦਾ ਘਟਾ ਆਇਆ ਹੋਵੇ ਕਿਸੇ ਵੱਡੇ ਤੋਂ ਵੱਡੇ ਸਮਗਲਨ ਨੂੰ ਫੜ ਕੇ ਜੇਲ੍ਹ ਤੋਂ ਸੁਟਿਆ ਹੋਵੇ ਇਹ ਦੱਸ ਸਕਦੇ ਪਤਾਜ ਇਹਦੇ ਬਖਲਾੜ ਦੇ ਵਿੱਚ ਆਏ ਉਹਨਾਂ ਲਗਾ ਕਿ ਲੋਕ ਡੋਟਵੇਂ ਤੇ ਜੇ ਨਸ਼ਾ ਦਾ ਬੁੱਧਾ ਖਤਮ ਹੋ ਗਿਆ ਅਸੀਂ ਮੋਟਾ ਕਿੱਦਾ ਲਾਂਗੇ ਸਾਡੀ ਸਿਆਸ ਦੀ ਦੁਕਾਨ ਦਾ ਦੀ ਬੰਦ ਹੋ ਜੂ ਕਿਉਂਕਿ ਕਹਿਣ ਲਈ ਕੁਛ ਨਹੀਂ ਸੋ ਮੈਂ ਸਭ ਦਾ ਕਿ ਕੱਲ ਜੋ ਵਿਲੇਜ ਡਿਫੈਂਸ ਕਮੇਟੀਆਂ ਨੇ ਕੰਮ ਕੀਤਾ ਸਰ ਕੱਲ ਇੱਕ ਵਿਲੇਜ ਡਿਫੈਂਸ ਕਮੇਟੀ ਓਠੀਆਂ ਦੇ ਸਰਪੰਚ ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ 10 ਲੱਖ ਰੁਪਏ ਦਾ ਜਿਹੜਾ ਇਨਾਮ ਵੀ ਦਿੱਤਾ ਕਿਉਂਕਿ ਪਿਛਲੇ ਦਿਨੀ ਉਹ ਨਾਲ ਇਸ ਫੈਡ ਦੇ ਉੱਤੇ 40 ਕਿਲੋ ਜਿਹੜੀ ਸਮੈਕ ਜਿਹੜੀ ਫੜੀ ਗਈ ਸੀਗੀ ਉਹਦੇ ਹੀ ਦੀ ਉਸ ਆਪਰੇਸ਼ਨ ਦੇ ਵਿੱਚ ਸਾਡੀ ਇੱਕ ਐਸਐਚਓ ਸਾਡੀ ਭੈਣ ਛੋਟੀ ਭੈਣ ਰਾਜਾ ਸਾਸੀ ਦੀ ਐਸਐਚਓ ਸਾਡੇ ਡੀਐਸਪੀ ਸਾਹਿਬ ਸਾਡੇ ਮੁਲਾਜ਼ਮ ਉਹਨਾਂ ਸਭ ਨੂੰ ਕਿਹਨੂੰ ਲੱਖ ਰੁਪਈਆ ਕਿਹਨੂੰ 50-50 ਹਜ਼ਾਰ ਰੁਪਈਆ ਦਿੱਤਾ ਔਰ ਅੱਗੇ ਵੀ ਜੇ ਕੋ ਵਿਲੇਜ ਡਿਫੈਂਸ ਕਮੇਟੀ ਦੇ ਸਾਡੇ ਮੈਂਬਰ ਜਿੱਦਾਂ ਉੱਠੀਆਂ ਦੇ ਕੰਮ ਕੀਤਾ ਇੰਦਾ ਕੰਮ ਕਰਨਗੇ ਤੇ ਸਾਡ ਅਸੀਂ ਸਾਡੀ ਸਰਕਾਰ ਜਿਹੜੀ ਹੈ ਉਹਨਾਂ ਪਿੰਡਾਂ ਨੂੰ ਇਨਾਮ ਦੇਊਗੀ ਇਹ ਪਹਿਲਾ ਨਾਮ ਸੀ ਜਿਹੜਾ ਕੱਲ ਸਟੇਜ ਤੋਂ ਦਿੱਤਾ ਗਿਆ ਸੋ ਮੈਂ ਸਮਝਦਾ ਕਿ ਕੱਲ ਵਾਲੀ ਬੀਤੇ ਕੱਲ ਵਾਲੀ ਜਿਹੜੀ ਦੱਲਦੀ ਹੈ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡੀ ਵਿਲੇਜ ਡਿਫੈਂਸ ਕਮੇਟੀਆਂ ਉਹ ਬੰਦੇ ਕੀ ਕਹਿ ਰਿਹਾ ਕਹਿੰਦੇ ਆਮ ਆਦਮੀ ਪਾਰਟੀ ਦਾ ਘਟ ਸੀਗਾ ਸਾਡਾ ਆਮ ਆਦਮੀ ਪਾਰਟੀ ਦਾ ਕੱਠ ਸੀਗਾ ਉਹ ਵਿਲੇਜ ਡਿਫੈਂਸ ਕਮੇਟੀਆਂ ਦਾ ਕੱਟ ਸੀਗਾ ਤਾਂ ਹੀ ਥੋਥੇ ચીਫ ਸੈਕਟਰੀ ਸਾਹਿਬ ਬੋਲੇ ਤਾਂ ਹੀ ਥੋਥੇ ਡੀਜੀਪੀ ਸਾਹਿਬ ਬੋਲੇ ਲੜਾਈ ਨੂੰ ਸਮਝੋ ਪਹਿਲਾਂ ਬਦੋਦੀ ਲੀਡਰਾਂ ਨੂੰ ਮੇਰੀ ਬੇਨਤੀ ਆ ਪਹਿਲਾਂ ਸਮਝੋ ਲੜਾਈ ਨੂੰ ਤਿੰਨ ਤਿਧਾਂ ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਦੀ ਲਾਡੀਆਂ ਨੇ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਸਾਡੀ ਪੰਜਾਬ ਪੁਲਿਸ ਸਾਡੇ ਪ੍ਰਸ਼ਾਸਨ ਦੇ ਕਦਕਾੜੀ ਉਦਾਂ ਕਿ ਤੁਪ ਦਿਨ ਤੱਕ ਜਾਂਦੇ ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਸਾਡਾ ਕੱਲ ਵਾਲਾ ਜਿਹੜਾ ਇਕੱਠ ਸੀ ਕੱਲ ਵਾਲੇ ਜਿਹੜਾ ਨਸ਼ਾ ਦੇ ਵਿਰੋਧ ਉਹ ਥੋਈ ਉਹ ਸਰਕਾਰੀ ਉਹ ਸੀ ਕਿ ਸਾਥ ਸਰਕਾਰੀ ਪ੍ਰੋਗਰਾਮ ਸੀਗਾ ਸੋ ਮੈਂ ਸਭ ਨੂੰ ਵਧਾਈ ਦੇਣਾ ਚਾਹੁੰਦਾ ਵਿਲੇ ਡਿਫੈਂਸ ਕਮੇਟੀਆ ਦੇ ਮੈਂਬਰਾਂ ਨੂੰ ਪਿੰਡ ਵਾਲਿਆਂ ਨੂੰ ਤੁਸੀਂ ਸਾਰੇ ਜਣੇ ਤਗੜੇ ਹੋ ਕੇ ਕੰਮ ਕਰੋ ਆਪਾਂ ਇਹ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰ ਦਾਂ ਉਹ ਵਿਰੋਧੀਆ ਨੂੰ ਵਿਚਾਰਿਆਂ ਨੂੰ ਉਦਾਂ ਹੀ ਹੋਰ ਪਤਾ ਦੀ ਲੱਗਦਾ ਵੀ ਹੁਣ ਕੀ ਕਹੀਏ ਸੋ ਉਦਾਂ ਹੀ ਕਿੰਤੂ ਪਰੰਤੂ ਇਧਰ ਉਧਰ ਦੁਨੀਆਂ ਗੱਲਾਂ ਬਾਤ ਸੋ ਮੈਂ ਅੱਜ ਦੀ ਮੀਟਿੰਗ ਦੇ ਅੱਜ ਦੀ ਐਸਪੀਸੀ ਦੇ ਨਹੀਂ ਸਾਰੇ ਪੰਜਾਬੀਆਂ ਨੂੰ ਇਹ ਵਧਾਈ ਦੇਣਾ ਚਾਹੁੰਦਾ ਵਿਲੇਜ ਦੇ ਫਸਟ ਕਮੇਟੀ ਦੇ ਮੈਂਬਰਾਂ ਨੂੰ ਵਧਾਈ ਦੇਣਾ ਚਾਹੁੰਦਾ ਧੰਨਵਾਦ ਕਰਨਾ ਚਾਹੁੰਦਾ ਕਿਉਂ ਵੱਡੀ ਜੰਗ ਲੜਿਆ ਪੰਜਾਬ ਦੀ ਜੰਗ ਲੜਿਆ ਸੋਦੀ ਲੀਡਰ ਨੂੰ ਸਭਨਾ ਚਾਹੀਦਾ ਪਿੰਡਾਂ ਦੇ ਆਮ ਲੋਕ ਨਸ਼ੇ ਦੇ ਖਿਲਾਫ ਲੜਿਆ ਕੱਲ ਜਿੱਡੀ ਵੱਡੀ ਨਸ਼ਿਆਂ ਦੇ ਖਿਲਾਫ ਰੈਲੀ ਹੋਈ ਕਦੀ ਹੋਈ ਅਜੇ ਤੱਕ ਵਿਰੋਧੀਆਂ ਕਦੀ ਦੱਸੋ ਬੀਬੀ ਤੁਸੀਂ ਤਾਂ ਕੀ ਕੀਤਾ ਕਿੰਦੂ ਬੰਦ ਦੁਕਾਨ ਦੀ ਥਾਂ ਪਹਿਲਾਂ ਆਪਣੀ ਰਿਪੋਰਟ ਦੋ ਕਿ ਤੁਹਾਡੀਆਂ ਸਰਕਾਰਾਂ ਵਿੱਚ ਤੁਸੀਂ ਕੁਝ ਕੀਤਾ ਉਧਰ ਗਏ ਜਾਂਦੇ ਹੋ ਜੀ ਆ ਵੀ ਹੋਣਾ ਜੀ ਆ ਵੀ ਹੋਣਾ ਤੁਹਾਨੂੰ ਲੱਗਦਾ ਕਿ ਜੇ ਨਸ਼ਾ ਬੰਦ ਹੋ ਗਿਆ ਤੇ ਤੁਹਾਡੀ ਪੋਲੀਟਿਕਲੀ ਦੁਕਾਨਦਾਰੀ ਬੰਦ ਹੋ ਜਾਣੀ ਆ ਪਰ ਇਹ ਯਾਦ ਰੱਖੋ ਪੰਜਾਬ ਦੇ ਵਿੱਚੋਂ ਨਸ਼ਾ ਸਾਡੀਆਂ ਵਿਲੇਜ ਡਿਫੈਂਸ ਕਮੇਟੀਆਂ ਸਾਡੀ ਪੁਲਿਸ ਸਾਡੇ ਪ੍ਰਸਾਦ ਕਹਾਦ ਕਾਦੀ ਜੜਿਆ ਇਹਨੂੰ ਖਤਮ ਕਰਕੇ ਹਿੱਸਾ ਲੈਣ ਦੇ ਮੈਂ ਇਹ ਤੁਹਾਡੇ ਲਈ ਕਹਿਣਾ ਚਾਹੁੰਦਾ ਸੀ ਸਰ ਸਭ ਠੀਕ ਨੇ ਕੱਲ ਤੁਹਾਡੀ ਕਾਫੀ ਉੱਥੇ ਇੱਕ ਵੀਡੀਓ ਆਈ ਸਾਹਮਣੇ ਕਾਫੀ ਤੁਸੀਂ ਉਹਨਾਂ ਨਾਲ ਮਜ਼ਾਕੀਆ ਤੌਰ ਦੇ ਵਿੱਚ ਇੱਕ ਨਿਟਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਫੁਕਫਹਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲ੍ਹਾਂਗੇ ਅੰਦਰੂਨੀ ਰਾਜ਼ ਬਣਾਗੇ بلند ਆਵਾਜ਼ ਖੇਡ ਸਿੱਖਿਆ ਛੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ धरोਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ